ਸੋਰਟ ਮਹੱਲਾ 5 ਇਹ ਬਾਣੀ ਰਾਗ ਸੋਰਠ ਵਿੱਚ ਗਾਣ ਦੀ ਹਦਾਇਤ ਦਿੱਤੀ ਗਈ ਹੈ ਅਤੇ ਇਹ ਬਾਣੀ ਧੰਨ ਗੁਰੂ ਅਰਜਨ ਦੇਵ ਜੀ ਦੀ ਉਚਾਰਣ ਕੀਤੀ ਹੋਈ ਬਾਣੀ ਹੈ। ਹਮਰੀ ਗਣਤ ਨਾ ਗਣੀਆਂ ਕਾਈ ਆਪਣਾ ਬਿਰਦ ਪਛਾਨ। ਹੇ ਭਾਈ ਪ੍ਰਮਾਤਮਾ ਆਸਾ ਜੀਵਾਂ ਦੇ ਕਿਤੇ ਮੰਦੇ ਕਰਮਾਂ ਦਾ ਕੋਈ ਗਿਆ ਨਹੀਂ ਕਰਦਾ। ਓ ਆਪਣੇ ਮੁੱਢ ਕਦੀਮੇ ਦੇ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖਦਾ ਹੈ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਉਹ ਸਗੋਂ ਸਾਨੂੰ ਗੁਰੂ ਮਿਲਾ ਕੇ ਸਾਨੂੰ ਆਪਣਾ ਬਣਾ ਕੇ ਆਪਣੇ ਹੱਥ ਦੇ ਕੇ ਸਾਨੂੰ ਵਿਕਾਰਾਂ ਵਿੱਚੋਂ ਬਚਾਉਂਦਾ ਹੈ ਜਿਸ ਵਟਭਾਗੀ ਨੂੰ ਗੁਰੂ ਮਿਲ ਪੈਂਦਾ ਹੈ ਉਹ ਸਦਾ ਹੀ ਆਤਮਿਕ ਆਨੰਦ ਮਾਣਦਾ ਹੈ ਸਾਚਾ ਸਾਹਿਬ ਸਦ ਮਿਹਰਵਾਨ हेパイ सदा कायम रहने वाला परमात्मा सदा दयावान रहता है को कर्मवाल परत रहे बंदियानु को गुरु मिलांदा है बंद पाया मेरे सतगुरु पूर है होई सर्व कल्याण रहाओ जिस नु पूरा गुरु मिल पिया उस दे विकारा दे रास्ते विच मेरे पूरे गुरु ने बाण मार देता अते इस तरह ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਗਏ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਨ ਏ ਪਾਈ ਜਿਸ ਪ੍ਰਮਾਤਮਾ ਨੇ ਜਿੰਦ ਪਾ ਕੇ ਸਾਡਾ ਸ਼ਰੀਰ ਪੈਦਾ ਕੀਤਾ ਹੈ ਜਿਹੜਾ ਹਰ ਵੇਲੇ ਸਾਨੂੰ ਖੁਰਾਕ ਅਤੇ ਪੋਸ਼ਾਕ ਦੇ ਰਿਹਾ ਹੈ ਆਪਣੇ ਦਾਸ ਕੀ ਆਪੈ ਜਰਾਕੀ ਨਾਨਕ ਸਤਿਗੁਰੂ ਬਾਨ ਓ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਲਹਿਰਾ ਤੋਂ ਆਪਣੇ ਸੇਵਕ ਦੀ ਇੱਜ਼ਤ ਗੁਰੂ ਮਿਲਾ ਕੇ ਆਪ ਪਛਾਣਦਾ ਹੈ। ਏ ਨਾਨਕ ਮੈਂ ਉਸ ਪਰਮਾਤਮਾ ਤੋਂ ਸਦਾ ਹੀ ਸਤਕੇ ਜਾਣਦਾ ਹਾਂ। ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ।